ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬਿਓ, ਕਰਤੀ ਆ ਵਲੌਗ ਦੀ ਸਟਾਰਟਿੰਗ। ਲਗਭਗ 8 ਕੁ ਵਜੇ ਹੋਣਗੇ ਹਨਾ। ਤੇ ਮਿਸਤਰੀ ਪਤਾ ਨਹੀਂ ਯਾਰ ਕੱਲ੍ਹ ਕੀ ਕੁਛ ਕੰਮ ਕਰਕੇ ਗਿਆ, ਉਹ ਤੁਹਾਨੂੰ ਦਿਖਾਉਣਾ ਭੁੱਲ ਗਿਆ ਮੈਨੂੰ ਲੱਗਦਾ ਨਾ। ਚਲ ਕੋਈ ਨਾ, ਬਾਅਦ ਚ ਦਿਖਾ ਦੂੰਗਾ। ਤੇ ਬਾਕੀ ਅੱਜ ਆਇਆ ਨਹੀਂ ਮਿਸਤਰੀ ਹਜੇ 8 ਵੱਜ ਗਏ। ਤੇ ਬਲਜੀਤ ਨੇ ਖੈਰ ਪਹਿਲਾਂ ਆ ਕੇ ਮੇਰੇ ਤੋਂ ਪਾਣੀ ਪੂਣੀ ਮਾਰਤਾ ਇੱਟਾਂ ਤੇ, ਮੇਰੇ ਹਿਸਾਬ ਨਾਲ ਇਹਦੀ ਵੀ ਤਰਾਈ ਕਰਤੀ ਐ ਇਹਨੇ। ਤੇ ਮਸਾਲਾ ਰਲਾਉਣ ਦੀ ਤਿਆਰੀ ਕਰੀ ਪਿਆ ਸੀ ਬਈ ਇਹ ਤਾਂ, ਠੀਕ ਹੈ। ਉਦੋਂ ਪਹਿਲਾਂ ਆਪਾਂ ਮਿਸਤਰੀ ਕੋਲੇ ਗੇੜਾ ਮਾਰ ਕੇ ਅੱਗੇ, ਫੇਰ ਵੇਖਦੇ ਹਾਂ ਕੀ ਬਣੂਗਾ। ਆਇਆ ਨਹੀਂ ਬਲਜੀਤ ਮਿਸਤਰੀ? ਚੱਲ ਕੇ ਅੱਗੇ ਪਹਿਲਾਂ ਫਿਰ ਆਪਾਂ ਉਹਦੇ ਕੋਲੇ।
ਚੱਲ।
ਹਾਂ, ਮੁੜਕਾ ਆਇਆ ਕਿ ਪਾਣੀ ਪਿਆ?
ਮੁੜਕਾ ਆਇਆ।
ਮੁੜਕਾ ਆਇਆ? ਉਹ ਤਾਂ ਹਵਾ ਹੀ ਬਹੁਤ ਚੱਲੀ ਜਾਂਦੀ ਬਾਹਰ ਤਾਂ ਯਾਰ, ਕਿ ਇੱਥੇ ਨਹੀਂ ਲੱਗਦੀ? ਚੱਲ ਮਿਸਤਰੀ ਕੋਲ ਚੱਲ ਕੇ ਆਉਣਾ ਬਾਬਿਓ। ਹਾਂਜੀ ਬਾਬਿਓ, ਮੁੜ ਆਏ ਬਈ ਅਸੀਂ ਤਾਂ ਓਹਲੇ ਜਿਹੇ ਹੋ ਕੇ। ਅਸੀਂ ਜਾਣ ਲੱਗੇ ਮਿਸਤਰੀ ਕੋਲੇ, ਤੇ ਮਿਸਤਰੀ ਸਾਨੂੰ ਦੂਰੋਂ ਹੀ ਦਿਸ ਗਿਆ, ਸਿੱਧਾ ਆਉਂਦਾ, ਘਰੋਂ ਸਾਈਕਲ ਕੱਢਦਾ। ਮੈਂ ਕਿਹਾ ਹੌਲੀ ਕਿਤੇ ਐ ਨੀਵਾਂ ਸਿਰ ਕਰਕੇ, ਮੈਂ ਕਿਹਾ ਬਲਜੀਤ ਮੋੜ ਦੇ ਨੂੰ, ਐ ਨਾ ਪਤਾ ਲੱਗੇ ਮੈਨੂੰ ਘਰੇ ਸੱਦਣ ਆਉਂਦੇ ਸੀਗੇ, ਕਿਉਂਕਿ ਆਪਣੇ ਸਿੱਧੀ ਗਲੀ 'ਚ ਸਾਹਮਣੇ ਹੀ ਘਰ ਆ ਉਹਦਾ ਜਾ ਕੇ, ਬਸ ਥੋੜ੍ਹੀ ਜਿਹੀ ਅੱਗੇ ਹੀ ਹੈ।
ਲੈ ਮਾਰ।
ਤੇ ਇਹ ਫਿਰ ਹੁਣ ਆਪਾਂ ਮਸਾਲਾ ਰਲਾਉਣਾ ਕਿਹੜੇ ਹਿਸਾਬ ਤੇ ਆਪਾਂ ਐ ਵੇਖ ਕੇ ਵੀ ਪਲਾਸਟਰ ਵਾਲਾ ਕੰਮ ਤਾਂ ਮੁੱਕ ਗਿਆ ਆਪਣਾ।
ਫਿਰ ਦੋ ਬੱਠਲ ਵੱਧ ਪੈ ਜਾਣਗੇ, ਪੁੱਛ ਲੈਨੇ।
ਅੱਛਾ, ਹਾਂ, ਪੁੱਛ ਲੈਨੇ ਆਪਾਂ ਉਹਨੂੰ।
13 ਬੱਠਲ ਉਹਨੂੰ ਕਹੇ।
ਤੇ ਆਹ ਤਰਾਈ ਮਾਰ ਕੇ ਪਹਿਲਾਂ ਆਪਾਂ ਆਹ ਨਹੀਂ ਤੇ ਕਰਾਂਗੇ ਵਿੱਚ ਕਿ ਆਹ ਕਰਾਂਗੇ?
ਬਾਅਦ ਚ ਦੁਪਹਿਰੇ।
ਹੈਂ?
ਹੁਣ ਕਿਰਨ ਚਣਾਈ ਤੇ ਚੱਲਾਂਗੇ।
ਚਣਾਈ ਤੇ। Welcome, welcome, welcome. ਹੋਰ ਮਿਸਤਰੀ ਜੀ, ਓਕੇ ਰਿਪੋਰਟਾਂ? ਲਓ ਜੀ, ਮਿਸਤਰੀ ਜੀ ਪਹੁੰਚ ਚੁੱਕੇ ਨੇ। ਅੱਛਾ ਜੀ, ਸ਼ੂਟ ਕਰਨ ਦਾ ਹੀ ਮੌਕਾ ਹੁਣ ਮਿਲਿਆ। ਮੈਂ ਕਿਹਾ ਜਿਹੜੇ ਦੋ ਸੱਜਣ ਮਿੱਤਰ ਆਏ ਆ ਵਿਚਾਰੇ ਬੜੀ ਦੂਰੋਂ ਚੱਲ ਕੇ, ਇਹਨਾਂ ਦੀ ਵੀਡੀਓ ਜ਼ਰੂਰ ਬਣਾ ਕੇ ਹਨਾ। ਕਿੱਲਿਆਂ ਵਾਲੀ ਵਾਲਾ ਮਨਪ੍ਰੀਤ, ਇੱਕ ਬਾਈ ਹੋਰ ਹੈ ਨਾਲ, ਇਹ ਵੀ ਬਾਈ ਕਬੂਤਰਾਂ ਦਾ ਸ਼ੌਂਕੀ ਹੈ। ਠੀਕ ਹੈ, ਕੀ ਨਾਮ ਬਾਈ ਆਪਣਾ ਸੱਚ? ਜੱਸ। ਜੱਸ, ਠੀਕ ਹੈ, ਇਹ ਵੀ ਕਿੱਲਿਆਂ ਵਾਲੀ ਤੋਂ ਹੈ ਭਰਾ ਹਨਾ। ਤੇ ਇਹ ਆ ਗਏ ਕਿੱਲਿਆਂ ਵਾਲੀ ਤੋਂ ਚੱਲ ਕੇ, ਤੇ ਦਮਣੀ ਚੱਲ ਖੇਤ ਆ, ਕੋਈ ਚੱਕਰ ਨਹੀਂ, ਉਹ ਤਾਂ ਗੱਲ ਹੀ ਵੱਖਰੀ ਹੈ। ਤੇ ਸਾਡੇ ਨੇੜੇ ਵਾਲੇ ਬੰਦੇ ਖੈਰ ਪਹੁੰਚੇ ਨਹੀਂ, ਜਿਹੜੇ ਪਹਿਲਾਂ ਦੇ ਫੋਨ ਕਰਿਆ ਸੀ ਤਿੰਨ ਤਿੰਨ ਦਿਨ ਪਹਿਲਾਂ ਵੀ ਅਸੀਂ ਆਵਾਂਗੇ, ਉਹਨਾਂ 'ਚੋਂ ਕੋਈ ਵੀ ਨਹੀਂ ਦਿਖਿਆ ਇੱਥੇ। ਫੋਨ ਫਾਨ ਵੀ ਲਗਭਗ ਬੰਦ ਜਿਹੇ ਆਈ ਜਾਂਦੇ ਸਾਰਿਆਂ ਦੇ, ਤੇ ਕੋਈ ਕਿੱਧਰ ਸਕੂਲ ਜੇ ਫਿਰਦਾ ਤੇ ਕੋਈ ਲਗਭਗ ਵੀ ਕੰਮ ਜੇ 'ਚ ਉਲਝਿਆ ਪਿਆ, ਤੇ ਨੇੜੇ ਹੋਇਆ ਨਹੀਂ ਕੋਈ ਕੁੱਲ ਮਿਲਾ ਕੇ। ਹੈਂ ਬਲਜੀਤ, ਕੁਛ ਕਹਿਣਾ ਚਾਹੇਗਾ?
ਕੁਛ ਨਹੀਂ ਕਹਿਣਾ, ਬਸ ਕੰਮ ਨਿਬੇੜੀਏ, ਕੱਲ੍ਹ ਤੋਂ ਪਲਾਸਟਰ ਕਰ ਦਾਂਗੇ।
ਬਸ ਫੇਰ ਠੀਕ ਹੈ, ਫੇਰ ਕਰਾਂਗੇ ਹਿਸਾਬ ਚ।
ਪਲਾਸਟਰ ਹੋਣਗੇ।
ਹਾਂ, ਤੇ ਇੱਧਰ ਆਹ ਨਵੇਂ ਖੁੱਡਿਆਂ ਦੀ ਚਿਣਾਈ ਕਰਤੀ ਆ ਸਟਾਰਟ ਮਿਸਤਰੀ ਸਾਹਿਬ ਨੇ, ਠੀਕ ਹੈ। ਤੇ ਕਰ ਕਿਵੇਂ ਉਹ?
ਜੇ ਆ ਗਿਆ ਨਾ ਕੁਲਦੀਪ ਨੂੰ, ਇੱਕ ਜਣਾ ਅੰਦਰੋਂ ਲੱਗ ਜੂ, ਇੱਕ ਜਣਾ ਬਾਹਰੋਂ, ਕੱਲ੍ਹ ਨੂੰ ਪਲਾਸਟਰ ਵੀ ਨਿਬੇੜ।
ਬਸ ਸਹੀ ਗੱਲ, ਐਂ ਕਰ ਦਾਂਗੇ। ਤੇ
ਉਸ ਤੋਂ ਬਾਅਦ ਫਿਰ ਮੈਂ ਆਪਦਾ ਉੱਧਰ ਲੱਗੂਗਾ।
ਹਾਂ, ਸਹੀ ਗੱਲ ਹੈ।
ਫਿਰ ਡਰਮ ਜੇ ਵੀ ਵਿਹਲੇ ਹੋ ਜਾਣਗੇ, ਨਾਲੇ ਮੈਨੂੰ ਸੌਖਾ ਹੋ ਜਾਊਗਾ।
ਇਹ ਤਾਂ ਸਹੀ ਗੱਲ ਹੈ। ਤੇ ਬਾਕੀ ਵੀਡੀਓ ਬਣਾਉਣ ਦਾ ਬੜਾ ਟਾਈਮ ਹੈ ਨਹੀਂ ਬਈ ਹਨਾ, ਮਿਸਤਰੀ ਨੇ ਗੁੱਲੇ ਹੀ ਉਡਾ ਰੱਖਿਆ, ਮੈਂ ਕਿਹਾ ਆਪਣੀ ਮਾਰ ਦੇ ਭਾਈ, ਕੋਈ ਭੂਤ ਨਹੀਂ ਭੁੱਲੀ ਪਈ, ਬਾਕੀ ਸੁੱਤਾ ਨਹੀਂ, ਉਹ ਇਹਦਾ ਕੰਮ ਗਲਤ ਦੱਸਤਾ ਸੀ।
ਹਾਂਜੀ ਮੇਰੇ ਵੀਰੋ, ਬਲਜੀਤ ਕਿੱਧਰ ਗਿਆ ਕਿ ਕਿਰਾਂ ਗਿਆ? ਠੀਕ ਹੈ, ਅਸੀਂ ਗਏ ਸੀ ਮਿਸਤਰੀ ਨੂੰ ਦਵਾਈ ਦਵਾਉਣ ਬਾਦਲੋਂ, ਤੇ ਉੱਥੇ ਬੰਦਾ ਟੱਕਰਿਆ ਗਾਹਾਂ ਤੋਂ। ਮਿਸਤਰੀ ਅੰਦਰ ਵੜ ਗਿਆ ਤੇ ਇੱਕ ਨੇ ਹੱਥ ਜਿਹਾ ਚੱਕਤਾ ਐਂ ਜੀ, ਮੈਂ ਖੜ ਗਿਆ ਵੇਖ ਕੇ, ਤੇ ਕਹਿੰਦਾ ਮੈਂ ਤੇਰੀ ਆਵਾਜ਼ ਪਛਾਣ ਲਈ। ਕਹਿੰਦਾ ਉਹੀ ਐ, YouTube ਤੇ ਵੀਡੀਓ ਪਾਉਣਾ। ਮੈਂ ਕਿਹਾ ਉਹੀ ਐ, ਅਲੀਕੇ ਤੋਂ ਸੀਗਾ ਕੋਈ ਮੈਨੂੰ ਲੱਗਦਾ। ਮੈਂ ਕਿਹਾ ਚੱਲ ਕੋਈ ਨਾ, ਇੰਨੇ ਨਾਲ। ਆਏ ਕੰਮ ਬਲਜੀਤ ਭਖਿਆ ਪਿਆ? ਠੰਡ ਕਿੰਨੀ ਕੁ ਹੈ? ਬਹੁਤ ਹੈ। ਨੋ, ਪਤਾ ਨਹੀਂ, ਮੈਂ ਤਾਂ ਘਰੇ ਨਹੀਂ ਹੁਣ ਜਾਣਾ। ਕਿੱਥੇ? ਤੂੰ ਉਹਨਾਂ ਨਾਲ ਲੈ ਕੇ? ਓਕੇ ਓਕੇ, ਕੋਈ ਗੱਲ ਨਹੀਂ। ਚਲੋ ਬਾਬੇ, ਹੁਣ ਰੋਟੀ ਖਾ ਕੇ, ਮੇਰੇ ਯਾਦ ਹੀ ਹੁਣ ਆਇਆ ਵੀ ਆਪਾਂ ਰੋਟੀ ਖਾਣੀ ਆ ਤੜਕੇ ਦੀ, ਹਨਾ। ਕੰਮ ਓਵਰ ਹੋਇਆ ਪਿਆ ਅੱਜ ਤਾਂ ਯਾਰ, ਭੈਣ ਚੋ ਗਰਮੀ ਬਾਹਲੀ ਐ। ਇੱਕ ਵਾਰ ਊਂ ਅੱਖਾਂ ਜਿਹੀਆਂ ਮੀਚੀਆਂ ਪਈਆਂ, ਪਤਾ ਨਹੀਂ ਕੀ ਗੱਲ ਆ, ਹਨਾ। ਤੇ ਗੱਲ ਕਿਦਾ ਕੀ ਹੈ ਯਾਰ, ਸੁੱਤਾ ਹੱਤਾ ਨਹੀਂ ਗਾ ਰਾਤ ਤੋਂ ਬਾਅਦ, ਤੜਕੇ ਫੇਰ ਕੰਮ ਤੇ ਜੋੜਤਾ। ਬਸ ਹੁਣ ਕੰਮ ਤਾਂ ਵੱਢ ਲਿਆ, ਪਰ ਜਿਹੜੇ ਹਿਸਾਬ ਤੇ ਗਰਮੀ ਆ ਨਾ, ਐਂ ਲੱਗਦਾ ਵੀ ਗਲਤੀ ਕਰਤੀ ਖੁੱਡੇ ਵੱਢ ਕੇ। ਇੰਨੀ ਗਰਮੀ ਤਾਂ ਕੋਈ ਉਹ ਪੁਣਾ ਨਹੀਂ ਬਈ, ਹਨਾ। ਮਿਸਤਰੀ ਭੈੜਾ ਸਾਡਾ ਜਿਹੜਾ ਲੱਗਿਆ ਪਿਆ, ਇਹ ਸਭ ਬੰਦੇ ਛੱਡ ਛੁੱਡ ਕੇ ਭੱਜ ਜਾਂਦੇ ਆ। ਦਵਣੀ ਵੀ ਲੇਟ ਗਿਆ ਵੀ, ਉਹ ਵੀ ਮੂਧਾ ਹੋ ਗਿਆ। ਰੇਹ ਪਾਉਣ ਗਿਆ ਸੀ ਖੇਤ, ਬਲੱਡ ਬਲੂਡ ਘਟ ਕੇ ਬਿਮਾਰ ਹੋ ਗਿਆ, ਉਹ ਵੀ ਸੁੱਤਾ ਪਿਆ ਘਰੇ ਸੀ ਅੰਦਰ, ਗੋਲੀਆਂ ਗਾਲੀਆਂ ਲੈ ਕੇ, ਦਵਾਈ ਬੂਟੀ ਆਪਦੀ ਉਹ ਵਿਚਾਰਾ। ਉਸਤਾਦ ਜੀ ਕੋਈ ਟਾਂਕੇ ਲਾਉਣ ਚ ਵਿਅਸਤ ਨੇ। ਉਸਤਾਦ ਜੀ, ਗੱਲ ਸੁਣੋ ਜੀ, ਮਾੜਾ ਜਿਹਾ ਇਹਨੂੰ ਰੋਕ ਦਿਓ, ਮੈਂ ਤਾਂ ਕਹਿਣਾ ਮਾੜਾ ਜਿਹਾ ਬਾਈ ਬਣੇ ਇਹਦਾ ਹੱਲ ਕਰਕੇ ਦੇ ਯਾਰ। ਇਹ ਮਿਸਤਰੀ ਨੇ ਕੰਧ 'ਚ ਉਹ ਦੇਣੇ ਆ, ਨੱਤਨੇ ਆ ਇਹਨਾਂ ਨੂੰ ਸਪੋਰਟ ਬਣਾਉਣ ਵਾਸਤੇ, ਤੇ 2-2 ਫੁੱਟ ਦੇ ਟੋਟੇ ਵੱਢ ਕੇ ਦੇ ਯਾਰ ਗਲੀਂਡਰ ਨਾਲ। ਲਓ ਜੀ, ਉਹ ਵਾਲੇ ਆਹ ਟੋਟੇ ਜੇ ਹਨਾ ਕੰਧ 'ਚ ਦੇਣ ਨੂੰ ਸਪੋਰਟ ਵਾਸਤੇ। ਤੇ ਯਾਰ ਕੀ ਦੱਸਾਂ ਬਾਈ ਯਾਰ, ਚਿੱਤ ਕਾਹਲੇ ਪਈ ਜਾਂਦਾ ਹਨਾ, ਚਿੱਤ ਘਿਰੀ ਜਾਂਦਾ, ਕਾਹਲੇ ਵੀ ਨਹੀਂ ਪਈ ਜਾਂਦਾ ਯਾਰ। ਟੈਨਸ਼ਨਾਂ ਬਾਹਲੇ ਪਾਸੇ ਯਾਰ, ਦਿਮਾਗ ਬਾਹਲੇ ਪਾਸੇ ਚੱਲੀ ਜਾਂਦਾ ਯਾਰ। ਭੈਣ ਚੋਦ ਇੱਕ ਪਾਸੇ ਹੋਵੇ ਨਾ ਬੰਦਾ ਤਾਂ ਵੀ ਕੋਈ ਦਿੱਕਤ ਨਹੀਂ ਹਨਾ। ਤੇ ਹੋਰ ਹੀ ਬੌਰੇ ਜਿਹੇ ਹੋਏ ਫਿਰਦੇ ਆ, ਸਹੀ ਦੱਸਦਾ ਮੈਂ। ਕੱਲ ਐਂ ਲਾ ਬੱਸੋਂ ਬਾਹਰ ਜੀ ਹੋਈ ਪਈ ਯਾਰ, ਆਹ ਕੰਮ ਨਹੀਂ, ਹੋਰ ਕੰਮ ਬਾਹਲੀਆਂ ਟੈਨਸ਼ਨਾਂ ਯਾਰ, ਉਹ ਚੀਜ਼ਾਂ ਮਾਰਦੀਆਂ ਐ। ਖਿੱਚਦਾ ਭਾਈ ਕੰਮ ਪੂਰਾ ਚੋਬਰਾਂ ਨੇ। ਲਓ ਹੁਣ ਵਿਊ ਜਿਹਾ ਬਣਨ ਲੱਗ ਗਿਆ ਬਸ। ਤੇ ਬਾਕੀ ਗਰਮੀ ਜਿਹੜੇ ਹਿਸਾਬ ਤੇ ਵਿਊ ਸਾਡਾ ਬਣ ਹੀ ਜਾਊਗਾ ਹਨਾ। ਚੰਗਾ ਹੋਇਆ ਬੱਦਲ ਹੋ ਗਿਆ, ਤੇ ਨਹੀਂ ਇੱਕ ਅੱਧੇ ਦਾ ਵਿਊ ਇੱਥੇ ਗੇੜਾ ਖਾ ਕੇ ਹੁਣ ਵੱਜਦਾ ਗਲ ਭਰਨੇ ਹਨਾ ਗਰਮੀ ਨਾਲ। ਤੇ ਬਸ ਕੰਮ ਲੋਟ ਆ ਬਾਬੇ, ਹੁਣ ਤਾਂ ਕੋਈ ਚੱਕਰ ਨਹੀਂ। ਹੁਣ ਇਹ ਸਾਡਾ ਰਿਸੈਸ ਟਾਈਮ ਹੋ ਚੁੱਕਿਆ ਹੈ, ਮਿਸਤਰੀ ਘਰੇ ਗਿਆ ਨਹਾਉਣ, ਹੁਣ ਅਸੀਂ ਵੀ ਮੈਂ ਕਿਹਾ ਚਾਹ ਚੂ ਪੀ ਲਈਏ। It's tea time ਕਹਦੇ ਮੁੰਡੇ, it's tea time, ਠੀਕ ਹੈ ਕਿ ਨਹੀਂ?
ਲੰਗਰ ਪਾਣੀ ਚੱਲ ਰਿਹਾ, ਕਰਾਂ ਦੋਆ ਕੰਮ ਸਟਾਰਟ ਕਰਦੇ ਆ ਫਿਰ। ਲਓ ਜੀ, ਚੱਲਦੇ ਕੰਮ ਵਿੱਚ ਦੀ ਫੇਰ ਮੀਤੇ ਕੋਲੇ ਆ ਗਏ, ਪੁੱਛਣ ਆਏ ਆ ਵੀ ਇਹਨੇ ਜੰਗਲੇ ਜੇ ਬਣਾਏ ਆ ਕਿ ਨਹੀਂ ਫੁੱਟ ਬਾਈ ਫੁੱਟ ਵਾਲੇ। ਲਓ ਜੀ, ਕਹਿੰਦੇ ਖਿੱਚਦਾ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਮਿਸਤਰੀ ਸਾਹਿਬ ਨੇ। ਵੀਡੀਓ ਬਣਾ ਦਈਏ ਮੈਂ ਕਿਹਾ, ਤੇ ਕਿਆ ਬਾਤਾਂ ਨੇ ਬਈ। ਲਗਭਗ ਦੋ ਖੁੱਡਿਆਂ ਦੇ ਅੰਦਰਲੀਆਂ ਕੰਧਾਂ ਕਰਤੀਆਂ ਖੜੀਆਂ ਤੇ ਤੀਜੇ ਨੂੰ ਵਾਢਾ ਪਾ ਰੱਖਿਆ। ਮੰਨ ਕੇ ਚੱਲੋ ਵੀ ਇਹ ਲਾ ਦਿਆਂਗੇ ਸਿਰੇ, ਉਮੀਦ ਹੈਗੀ ਆ ਸਾਨੂੰ ਤਿੰਨੇ ਕੰਧਾਂ ਹੀ ਅਸੀਂ, ਠੀਕ ਹੈ। ਫਿਰ ਅਗਲੀਆਂ ਰਹਿ ਜਾਣਾ ਕੱਲੀਆਂ ਤੇ ਬਾਰੀਆਂ ਰਹਿ ਜਾਣੀਆਂ ਲਾਉਣ ਵਾਲੀਆਂ ਬਸ। ਤੇ ਹਾਂ, ਨਹੀਂ ਕੱਢ ਦਿਆਂਗੇ, ਚੱਕ ਦਿਆਂਗੇ ਮਿਸਤਰੀ ਸਾਹਿਬ। ਬਾਕੀ ਦੱਸਦੇ ਆ ਫਿਰ ਹਨਾ। ਕਰੇ ਚਾਹ ਦਾ ਆਰਡਰ ਦੇ ਰੱਖਿਆ, ਕਰੇ ਚਾਹ ਫੜ ਲਿਆ ਕੇ। ਹਾਂਜੀ ਮੇਰੇ ਵੀਰੋ, ਆ ਗਏ ਘਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਉਣ। ਮਸਾਂ ਛੁੱਟੀ ਲੈ ਕੇ ਆਇਆ, ਬਲਜੀਤ ਆ ਗਿਆ ਸੀ, ਮੈਂ ਕਿਹਾ ਵੀ ਮੈਂ ਦਾਣਾ ਪਾਣੀ ਪਾਇਆ ਵਾਂ ਘਰੇ ਕਬੂਤਰਾਂ ਨੂੰ ਜਾ ਕੇ ਵਿਚਾਰਿਆਂ ਨੂੰ। ਲਓ ਜੀ, ਇੱਧਰ ਵੱਡੀਆਂ ਕਬੂਤਰੀਆਂ ਨੂੰ ਰੱਖ ਦਈਏ ਦਾਣੇ। ਆਇਓ ਖੰਡੋ, ਖਾ ਲਓ। ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਬਈ, ਲੱਗਦੇ ਹੱਥ। ਆਇਓ ਪੁੱਤ, ਆਇਓ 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 ਬੇਟਾ। ਲਓ ਜੀ, ਤੇ ਨਾਲ ਦੀ ਨਾਲ ਬਈ ਵਾਟਰ ਵੀ ਪਾ ਦਈਏ। ਕਬੂਤਰਾਂ ਵਾਲੇ ਪਾਸੇ ਪਾ ਜਾਂਦਾ ਤੇ ਇੱਧਰ ਫੀਮੇਲਸ ਨੂੰ ਵੀ ਪਾਤਾ ਭਾਈ, ਹੋ ਗਿਆ ਫਿਲ ਇਹਨਾਂ ਦਾ। ਢੱਕ ਦਈਏ ਨਾਲ ਦੀ ਨਾਲ। ਤੇ ਓਕੇ ਆ ਬਈ ਰਿਪੋਰਟਾਂ ਇੱਧਰਲੇ ਕਬੂਤਰਾਂ ਦਾ ਦਾਣੇ ਪਾਣੀ ਦੀਆਂ ਹਨਾ, ਲਾ ਦੀ ਲੋਕ ਇਹਨਾਂ ਨੂੰ। ਲਓ ਜੀ, ਆ ਗਏ ਇੱਧਰਲੇ ਘਰੇ। ਤੇ ਕਿ ਧਾਵਣੀ ਦੀ ਡਿਸਟਰੋਇਰ ਵੀ ਫਿਰਦਾ ਕਹਿੰਦੇ ਮੇਰੇ ਵੀਰੋ। ਤੇ ਖਤਮ ਹੈ, ਸਰੀਰ ਡਾਊਨ ਵੱਜ ਗਿਆ ਬੰਦੇ ਦਾ, ਤੁਹਾਨੂੰ ਦੱਸਿਆ ਹੀ ਸੀਗਾ। ਤੇ ਲਓ ਜੀ, ਇਧਰੋਂ ਤੀਜੀ ਕੰਧ ਵੀ ਲੈ ਗਏ ਚੱਕ ਕੇ ਕਹਿੰਦੇ ਮੁੰਡੇ ਲਗਭਗ। ਤੇ ਓਕੇ ਰਿਪੋਰਟਾਂ ਹਨਾ, ਕੰਮ ਵਾਹਵਾ ਖਿੱਚਦਾ ਅੱਜ ਦੀ ਘੜੀ ਤਾਂ ਇਹਨਾਂ ਨੇ। ਤੇ ਕੱਲ ਨੂੰ ਮੇਰੇ ਹਿਸਾਬ ਨਾਲ ਚਨਾਈ ਵਾਲਾ ਕੰਮ ਕੱਲ ਨੂੰ ਮੁੱਕ ਜਾਣਾ ਟਾਈਮ ਨਾਲ ਹੀ। ਤੇ ਫਿਰ ਉਦੋਂ ਬਾਅਦ ਬਸ ਛੱਤ ਤੇ ਪਲਾਸਟਰ ਰਹਿ ਜਾਣਾ ਤੇ ਪਰਲੇ ਖੁੱਡਿਆਂ 'ਚ ਰਖਣੇ ਰੁਖਣੇ ਰਹਿ ਜਾਣਗੇ। ਲੈ ਮੀਤਿਆ, ਲਾ ਤੇ ਲਿਆ ਤੇ ਸਕਰੂ ਤੇ ਐਂ ਸਿੱਟ ਕੇ ਲਾ ਦੇ ਇਹਨਾਂ ਨੂੰ, ਫਿਲਮ ਵਾਲਿਆਂ ਨੂੰ ਮਾਰ ਦੇ, ਠੀਕ ਆ ਕਿ ਨਹੀਂ? ਕਿੱਧਰ ਗਏ ਆਪਣੇ ਸਕੰਜੇ ਜੇ ਭੈਣ ਨੇ? ਆ ਪਿਆ। ਉਹ ਗਰਮੀ ਬਾਹਲੀ ਆ, ਤੈਨੂੰ ਕੀ ਪਤਾ ਬੱਚੀ, ਤੇ ਨਹੀਂ ਦੀਂਦਾ ਬੰਦਾ ਕਿੱਥੇ। ਨਹੀਂ ਨਹੀਂ, ਹੈਂ ਇਹ ਲੈ ਕੇ ਕੰਮ ਕਹਿੰਦੇ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਮੇਰੇ ਵੀਰੋ। ਇੱਕ ਖੁੱਡੇ ਦੀ ਡੋਰ ਲਾਤਾ, ਇੱਕ ਖੁੱਡੇ ਦਾ ਡੋਰ ਲਾਤਾ, ਦੂਜੇ ਖੁੱਡੇ ਦੀ ਡੋਰ ਦੀ ਸ਼ਾਇਦ। ਹਾਂਜੀ ਬੂਟਾ ਜੀ।
ਅੰਦਰ ਕੌਣ ਗਿਆ ਸੀ? ਲੈ ਅੰਦਰ ਵੀ ਸੀ ਲੈ।
ਅੰਦਰ?
ਕੌਣ ਗਿਆ ਸੀ ਅੰਦਰ?
ਕਮਾਲ ਆ ਯਾਰ, ਇਹ ਅੰਦਰ ਕਿਵੇਂ ਜਾ ਵੜੀ ਦਵਣੀ ਯਾਰ? ਇਹ ਕਿਹਦਾ ਕੀਤਾ ਕਰਾਇਆ ਕੋਈ? ਚੱਲ ਠੀਕ ਹੈ, ਚੱਲ ਕੋਈ ਗੱਲ ਨਹੀਂ, ਹੋ ਜਾਂਦਾ ਹੈ ਘਾਟ ਵਾਧ। ਹਾਂ, ਇਧਰੋਂ ਲਾ ਤੇ ਜੰਗਲੇ ਜੇ ਤੇ ਇੱਕ ਲਾ ਤੀ ਬਾਰੀ ਤੇ ਦੂਜੀ ਬਾਰੀ ਲਾਉਣ ਦੀ ਮੈਨੂੰ ਲੱਗਦਾ ਤਿਆਰੀ ਹੈ। ਹਾਂਜੀ।
ਉਹ ਨਾ ਇਹਦੇ ਤੇ ਬੰਪਰ ਮਾਰ, ਲੀਕਾਂ ਮਾਰ ਦੇ।
ਹਾਂਜੀ ਮੇਰੇ ਵੀਰੋ, ਤੇ ਲਗਭਗ ਬਈ ਕੰਮ ਵਾਹਵਾ ਖਿੱਚਤਾ ਹਨਾ। ਇਧਰੋਂ ਮੰਨ ਕੇ ਚਲੋ ਵੀ ਇੱਥੋਂ ਤੱਕਰ ਆਹ ਕੰਧ ਆ ਗਈ, ਇੱਧਰ ਅਗਲੀਆਂ ਦੋਵੇਂ ਬਾਰੀਆਂ ਵੀ ਵਿੱਚ ਨੱਥਤੀਆਂ ਨਾ ਅੱਧੀਆਂ ਅੱਧੀਆਂ, ਤੇ ਇਧਰਲੇ ਪਾਸਿਓਂ ਲਗਭਗ ਆ ਵੀ ਕਰਤਾ ਨਾ, ਤੇ ਵਿਚਾਲੇ ਵਾਲੀ ਕੰਧ ਵੀ ਚੱਕਤੀ, ਤੇ ਇੱਧਰ ਮਾੜਾ ਮੋਟਾ ਜਿਹੜਾ ਫਰਸ਼ ਤੇ ਘੋਲਗਾ ਪਾਤਾ, ਤੇ ਆਹ ਤੁਹਾਨੂੰ ਪਤਾ ਵਿਚਾਲੇ ਜਾਲ ਵਾਸਤੇ ਤਾਂ ਛੱਡਤਾ ਓਪਨ ਆਪਾਂ, ਠੀਕ ਹੈ ਕਿ ਨਹੀਂ?
ਕੋਈ ਗੱਲ ਨਹੀਂ।
ਤੇ ਓਕੇ ਰਿਪੋਰਟਾਂ। ਤੇ ਬਾਕੀ ਬਸ ਹਨਾ ਕਰਦੇ ਆਂ ਬਾਕੀ ਦੀ ਗੱਲਬਾਤ। ਕੇਰਾਂ ਕਰਤੀ ਛੁੱਟੀ, ਲਗਭਗ 8 ਵੱਜ ਗਏ ਸੀ, ਮੈਂ ਤੇ ਬਲਜੀਤ ਹੀ ਰਹਿ ਗਏ। ਦਮਣੀ ਵਰਗੇ ਮਿਸਤਰੀ ਮੁਸਤਰੀ ਸਾਹਿਬ ਹਨਾ, ਦੂਜਾ ਜਿਹੜਾ ਇੱਕ ਆਪਣਾ ਨਵਾਂ ਬੰਦਾ ਸੀ ਬੂਟਾ ਦਿਹਾੜੀਆ, ਉਹ ਵੀ ਸਾਹਿਬ ਭੱਜ ਗਏ ਕੇਰਾਂ। ਓਕੇ ਆ ਫਿਰ ਬਲਜੀਤ, ਅੱਜ ਕੰਮ ਬਹੁਤ ਖਿੱਚਿਆ ਨਾ ਵੈਸੇ ਯਾਰ।
ਕੰਮ ਤਾਂ ਖਿੱਚਿਆ ਹੁਣ।
ਧੱਸ ਕੱਢਤੀ ਅੱਜ ਕੰਮ ਵਾਲੀ ਤਾਂ ਯਾਰ, ਹੋਰ ਗੱਲਾਂ ਨਾ ਕਰ ਲਾਂ ਬਈ, ਨਜ਼ਾਰਾ ਆ ਗਿਆ ਅੱਜ। ਹਾਂਜੀ ਮੇਰੇ ਵੀਰੋ, ਤੇ ਆ ਗਏ ਭਾਈ ਨਹਾ ਧੋ ਕੇ ਇੱਧਰਲੇ ਘਰੇ, ਰੋਟੀ ਰੂਟੀ ਖਾ ਜਾਂਦੀ। ਤੇ ਓਕੇ ਆ ਬਾਈ ਬਸ ਹਨਾ, ਵੀਡੀਓ ਦੀ ਐਂਡਿੰਗ ਹੀ ਕਰਦੇ ਆ। ਚੱਕਰ ਆਏ ਯਾਰ, ਅੱਖਾਂ ਮੀਚੀ ਜਾਂਦੀਆਂ ਜਮੀ ਹਨਾ ਧੱਕੇ ਨਾਲ ਹੀ। ਮੈਂ ਤਾਂ ਨਾ ਮੰਨ ਕੇ ਚਲੋ ਵੀ ਇਹ ਵੀਡੀਓ ਤੁਹਾਨੂੰ ਪਤਾ ਇੱਕ ਦਿਨ ਬਾਅਦ ਪੈਂਦੀ ਹੁੰਦੀ ਹੈ, ਵੀ ਇਹ ਤੋਂ ਪਿਛਲੇ ਦਿਨ ਵਾਲੀ ਵੀਡੀਓ ਵੀ ਇੰਨੀ ਜ਼ਿਆਦਾ ਔਖੀ ਅਪਲੋਡ ਕੀਤੀ ਨਾ ਮੈਂ, ਮੈਨੂੰ ਹੀ ਪਤਾ ਮੈਂ ਕਿਵੇਂ ਕਰਕੇ ਆਇਆ। ਉਹ ਚੱਕਰ ਕੀ ਆ, ਥੰਬਨੇਲ ਬਣਾਉਣ ਲੱਗ ਗਿਆ ਮੈਂ 8 ਵਜੇ ਤੋਂ, ਤੁਸੀਂ ਐਂ ਦੇਖ ਲਓ। ਮੈਂ ਅੱਖਾਂ ਮੀਚਣ, ਥੰਬਨੇਲ ਬਣੇ ਨਾ, ਕੈਪਸ਼ਨ ਲਿਖਾਂ, ਅੱਖਾਂ ਮੀਚਣ। ਹੁਣ ਵੀ ਅੱਖਾਂ ਮੀਚਣ ਸੌਂਹ ਲੱਗੇ, ਨਾਲੇ ਤੁਰਿਆ ਫਿਰਦਾ, ਨਾਲੇ ਮੇਰੀਆਂ ਅੱਖਾਂ ਮੀਚ ਜਾਂਦੀਆਂ ਜਮਾਂ ਇਸ ਟਾਈਮ। ਤੇ ਨਹਾਉਂਦਾ ਨਹਾਉਂਦਾ ਅੱਖਾਂ ਮੀਚ ਜਾਂਦੀਆਂ ਸੀ ਨਾ। ਬਸ ਹੁਣ ਮੈਨੂੰ ਮੰਜਾ ਛੇਤੀ ਛੇਤੀ ਮੈਂ ਕਰਕੇ ਨਾ ਤੇ ਸੈੱਟ ਵੈਟ ਆਪਦਾ ਹਨਾ, ਤੇ ਪੈਣਾ ਬਾਬੇ, ਬਹੁਤ ਨੀਂਦ ਆਈ ਜਾਂਦੀ ਆ। ਬਾਕੀ ਤੁਹਾਨੂੰ ਪਤਾ ਹੀ ਆ ਹਨਾ ਵੀ ਜਿਹੜਾ ਕੋਈ ਸਾਰਾ ਕੰਮ ਧੰਦਾ ਕੀਤਾ ਆਪਾਂ ਹਨਾ, ਵੀ ਬਸ ਆਹੀ ਸੀਗਾ, ਮੰਨ ਕੇ ਚਲੋ ਬਸ ਇੱਥੇ ਖੁੱਡੇ ਤੇ ਆਹੀ ਤੁਹਾਡੇ ਸਾਹਮਣੇ ਯਾਰ। ਬਾਕੀ ਬਾਹਲੀਆਂ ਗੱਲਾਂ ਹੁੰਦੀਆਂ ਨਹੀਂ ਮੇਰੇ ਤੋਂ ਬਾਈ ਬਣੇ। ਗੁੱਡ ਨਾਈਟ ਆ ਸਾਰਿਆਂ ਨੂੰ, ਕੱਲ੍ਹ ਨੂੰ ਦੇਖਦੇ ਆ ਨਾ ਕੀ ਬਣਦਾ ਹੈਗਾ। ਅੱਜ ਵਾਲਾ ਦਿਨ ਬਹੁਤ ਧੁੱਪ ਕੱਟਿਆ ਬਾਬੇ ਨੀਂਦਰੇ 'ਚ ਹਨਾ। ਠੀਕ ਹੈ ਜੀ, ਬਾਏ ਬਾਏ, ਲਵ you ਸਾਰਿਆਂ ਨੂੰ ਜੀ। ਗੁੱਡ ਨਾਈਟ ਸਾਰੇ ਵੀਰਾਂ ਨੂੰ, ਠੀਕ ਹੈ। ਤੇ ਕੱਲ੍ਹ ਨੂੰ ਦੇਖਦਾ ਵੀ ਕੀ ਬਣਦਾ ਹੈਗਾ। ਹੁਣ ਸੌਂਦੇ ਆ ਕੇਰਾਂ। ਹੁਣ ਆਏਂ ਨਾ ਸੋਚੋ ਵੀ ਤੇ ਡੱਕਿਆ ਸੀ ਹਨਾ, ਉਹ ਭਰਾਵੋ ਨੀਂਦ ਨਾਲ ਬੜਾ ਬੁਰਾ ਹਾਲ ਆ, ਮੇਰਾ ਤਾਂ ਨਾ ਅੱਖਾਂ ਹੀ ਨਹੀਂ ਖੁੱਲ੍ਹਦਾ, ਮੈਂ ਪੁੱਛੋ ਨਾ ਤੁਸੀਂ, ਮੈਂ ਤਾਂ ਪਿਆ ਤੇ ਨੀਂਦ ਆਈ ਜਾਂਦਾ, ਇਹ ਹਿਸਾਬ ਕਿਤਾਬ ਹੈ।